ਆ ਜਾ ਵੀ ਕਿਤੇ।
ਇੱਥੋਂ ਬੜ ਬਾਈ, ਇੱਥੋਂ ਨੱਪਿਆ ਨਾ ਜਾਵੇ ਬਟਨ ਇੱਧਰ, ਬਸ ਇੱਥੇ ਹੀ।
ਬੇਫਿਕਰ ਆ, ਬਸ। ਦੂਰ ਤੋਂ ਆਓ, ਦੂਰ ਤੋਂ। ਗੇਜੇ ਨੂੰ ਵੀ ਆ ਜਾ ਕਰ। ਹਾਂ ਓਏ, ਗੇਜੇ ਨੂੰ ਕਹਿ ਦੇ।
ਗੱਲ ਸੁਣ ਭਜਨ, ਤੂੰ ਤੇਰਾ ਕਿੱਤਾ ਕੀ ਫੜਿਆ ਪਤੰਦਰਾ ਹੈਂ? ਕਦੇ ਮੂਲੀਆਂ ਪੱਟ ਲੈਣਾ, ਕਦੇ ਕੋਕ ਕਰ ਲੈਣਾ, ਕਦੇ ਕੋਕ ਕਰਦਾ। ਤੇਰਾ ਤੇਰਾ ਫੜਿਆ ਤੇਰਾ ਕੀ ਆ ਓਏ?
ਨਾ ਕਦੋਂ ਤੇਰੀਆਂ ਮੂਲੀਆਂ ਪੱਟੀਆਂ? ਤੂੰ ਰੋਜ਼ ਦਿੰਦਾ।
ਤੂੰ ਦੇਖਣਾ ਯਾਰ, ਜਿੱਦੇ ਮਰਜੀ ਆ ਕਿਤੇ
ਨਾ ਮੈਂ ਤੇਰੇ ਮਾੜਾ।
ਦੇਖ, ਤੂੰ ਹੀ ਦੇਖ।
ਨਹੀਂ ਯਾਰ, ਤੂੰ ਛੱਡ ਪਰੇ ਯਾਰ।
ਨਹੀਂ ਯਾਰ,
ਨਹੀਂ ਯਾਰ, ਨਹੀਂ ਯਾਰ, ਆ ਦੇ ਸਕਦੇ ਨਾ ਤੂੰ ਮੈਨੂੰ ਕੀ ਸਮਝਦਾ?
ਬਣ ਜਾ।
ਤੂੰ ਬੰਦੇ ਨੂੰ ਬੰਦਾ ਨਹੀਂ ਸਮਝਦਾ।
ਤੂੰ ਮੂਲੀਆਂ ਪੱਟਦਾ?
ਮੂਲੀਆਂ ਕਦੋਂ ਪੱਟੀਆਂ ਤੇਰਾ?
ਪੱਟ ਗਿਆ ਮੂਲੀਆਂ ਪੱਟਿਆ।
ਤੂੰ ਤੂੰ ਉਹ ਤੂੰ
ਠੋਕਾ।
ਰੌਲਾ ਆ ਗਿਆ ਯਾਰ।
ਨਾ ਤੂੰ ਸਾਗ ਤੂੰ ਤੂੰ ਸਾਗ ਤੋੜਿਆ ਉਹਨੇ। ਨਾ ਤੂੰ ਸਾਗ ਕਦੋਂ ਤੋੜਿਆ ਵਾ?
ਸਾਗ ਤੋੜਿਆ ਲਾਈ ਆ।
ਤੂੰ ਸਾਗ ਨਹੀਂ ਤੋੜਨਾ ਆਪਣੇ।
ਜਿੱਥੇ ਮਰਜੀ ਦੇਖ ਲਈ।
ਚੱਲ ਯਾਰ, ਜਾ ਯਾਰ, ਕੋਈ ਨਾ ਕੋਈ ਮਾੜੀ ਮੋਟੀ।
ਇਹ ਵੱਡਾ ਬਾਣ ਵਾਲਾ ਆ ਗਿਆ ਯਾਰ, ਮੇਰੇ ਕੋਲ ਪਤਾ ਨਹੀਂ ਗਾ ਮੈਂ ਕੀ ਸਭ ਕਹਿਦਾ
ਬਾਹਲਾ ਸਮਝਾਇਦਾ ਨਾ।
ਕਦੇ ਕਹਿੰਦੇ ਮੁੱਛਾਂ ਨੂੰ ਵੱਟ ਦਿੰਦਾ ਉਹ ਦੇਖ ਕੇ ਮੈਨੂੰ।
ਕਦੇ ਤੂੰ ਮੁੱਛਾਂ ਨੂੰ ਪੱਟ ਦਿੰਦਾ, ਕਦੇ ਤੂੰ ਕੁੱਟ ਪੱਟ ਲੈ ਤੂੰ ਬਹੁਤ
ਨਾ ਤੇਰੇ ਮੈਂ ਅੱਗੇ ਪੱਟ ਲਾ ਮੈਂ।
ਪੱਟ ਲਾ ਮੁੱਛਾਂ ਫਿਰ ਯਾਰ ਤੂੰ।
ਨਹੀਂ ਯਾਰ, ਤੂੰ ਛੱਡੀ
ਜਾ ਯਾਰ ਬਾਈ, ਤੂੰ ਜਾ।
ਹੈ ਯਾਰ, ਕੋਈ ਕਿੱਤਾ ਯਾਰ ਇੱਥੇ ਬਾਬ- ਬਾਬੇ ਦੇ ਆਉਣੇ ਯਾਰ ਮੂਹਰੇ, ਕਦੇ ਮੁੱਛਾਂ ਨੂੰ ਪਟਾ ਦਿੰਦਾ, ਕਦੇ ਕੋਕ ਕਰਦਾ, ਕਦੇ ਕੋਕ ਕਰਦਾ।
ਧਿਆਈ ਤੂੰ ਕਿਹੜੇ ਸਰਪੰਚ
ਮੂਲੀਆਂ ਪੱਟ ਲੀਆਂ ਦੋ, ਫੇਰ ਕੀ ਹੋ ਗਿਆ ਯਾਰ?
ਤੂੰ ਆ ਜਾ, ਚੱਲ ਆ ਜਾ ਸਰਪੰਚ ਕੋਲੇ ਆ ਜਾ ਫਿਰ।
ਚੱਲ ਸਰਪੰਚ।
ਚੱਲ ਆ, ਚੱਲ।
ਜਾਣਦਾ ਉੱਥੇ ਸਰਪੰਚ ਨੂੰ।
ਚੱਲ ਤੂੰ ਰਾਜ ਇੱਧਰ।
ਹਾਂ।
ਵੱਡਾ
ਹੁਣ ਨਾ ਮਾਰੋ ਮੂਹਰੇ ਇੱਕ ਦੂਜੇ ਦੇ ਕਿਤੇ ਪੱਥਰ।
ਹੈਂ? ਕੋਈ ਕਿੱਤਾ ਫੜਿਆ ਯਾਰ?
ਫਿਰੂਗਾ, ਮੈਂ ਏਡਾ ਢਿੱਲਾ ਨਹੀਂ ਹੈ।
ਆ ਢਿੱਲਾ ਵੀ ਮੈਂ ਛੱਡੂ ਵੀ ਇੱਕ ਮਿੰਟ।
ਨਾ ਜਾਣ ਨਹੀਂ ਛੱਡੀ ਯਾਰ, ਤੂੰ ਮੈਨੂੰ ਕੱਢ ਹੀ ਲੈ ਦੇ।
ਬੜਾ ਬਣਦਾ।
ਤਾਂ ਮੈਂ ਦੋ ਗਾਣੀ ਲੱਗਦਾ ਵਾ ਯਾਰ, ਕੀ ਸਮਝਦਾ ਜੱਟ ਹੈ ਮੈਨੂੰ?
ਲੈ ਲੈ।
ਲੈ।
ਗੱਲ ਕਰਾਂ ਬੰਦੇ ਦੋ ਫਿਰਦੇ, ਇੱਕ ਛੱਡੀ ਤੇਰੇ, ਇੱਕ ਛੱਡੀ ਟਿਕਾ ਕੇ ਟਿਕ ਜੇਗਾ ਬੰਦੇ।
ਹੁਣ ਕਿ ਪਰੇ ਨੂੰ ਜਾਂਦਾ ਯਾਰ।
ਬਣਦਾ ਜਾਂਦਾ ਪਰੇ ਨੂੰ।
ਯਾਰ ਤੂੰ ਪਰੇ ਹੋ ਜਾ ਯਾਰ, ਪਰੇ ਨਹੀਂ ਤਾਂ ਗੱਟਾ ਗੱਟੀ ਕਾਢੀ ਜਾਂਦੇ ਯਾਰ,
ਆ ਸਰਪੰਚ ਸਾਹਿਬ ਦੇ ਲੈ ਗੱਲ ਕਰਾ ਲੈ ਯਾਰ।
ਆ ਕਰਾ।
ਯਾਰ ਤੇਰਾ ਪੁੱਛ ਲੈ, ਨਹੀਂ ਨਹੀਂ ਮੈਂ ਕਰ ਦੂੰ ਸਿੱਧਾ।
ਬਹਿ ਜਾਓ, ਉਹ ਬਹਿ ਗਏ।
ਹਟ ਜਾ ਪਿਆ ਨਾ, ਹਟ ਜਾ, ਹਟ ਜਾ।
ਮੇਰੇ ਜਾਨ ਨਹੀਂ।
ਇਹ ਜਾਨ ਹੈ ਕਿ ਲੜ ਕੇ ਮਰਨਾ।
ਉਹ ਯਾਰ ਗਲਤੀ
ਇਹੀ ਗੱਲ ਹੈ, ਕਰੋ ਬਹਿ ਕੇ ਕਰ ਲੋ ਜਿਹੜੀ ਕੋਈ ਗੱਲ ਹੈ।
ਉਹ ਗਲਤੀ ਯਾਰ ਜੀਤ ਦੀ ਆ, ਕਦੇ ਉਹ ਕਹਿੰਦਾ ਦੂਜੇ ਪਿੰਡ ਦਾ ਆ ਕੇ ਰਹਿੰਦਾ ਇੱਥੇ ਲੜਦਾ ਸਾਡੇ ਨਾਲ।
ਪਿੰਡ ਦਾ ਰੋਹ
ਯਾਰ ਕਹਿੰਦਾ ਮੂਲੀਆਂ ਪੱਟ ਲੈ, ਕ- ਕਹਿੰਦਾ ਮੂਲੀਆਂ ਲੈ ਗਿਆ ਮੇਰੇ ਪੱਟ ਕੇ।
ਭਾਵੇਂ
ਲੈ।
ਉਹ ਮਾੜਾ ਜਿਹਾ ਤੁਹਾਡਾ ਲਾਂਘੇ ਦਾ ਰੌਲਾ ਪਹੀ ਦਾ ਨਿੱਕਾ ਜਿਹਾ ਰੌਲਾ।
ਯਾਰ ਰੌਲਾ ਰਵੇ ਇਹ ਕੀ ਸਮਝਦਾ ਬੰਦੇ ਨੂੰ ਮਜ਼ਾ ਨਹੀਂ ਆਉਂਦਾ।
ਗੱਲਾਂ ਬਣਾਈ ਹੋਰ ਗੱਲਾਂ ਬਣਾਈ ਜਾਂਦੇ।
ਨਾ ਤੂੰ ਸਹੀ ਸਹੀ ਰਿਹਾ ਕਰ।
ਨਿਬੜ ਲੋ।
ਕੀ ਯਾਰ ਮੈਂ ਸਹੀ ਕਰੂੰਗਾ?
ਤੜਕ ਜਿਹੜੀ ਨਾ ਬਾੜ।
ਤੂੰ ਵੀ ਵੱਡਾ ਸਰਪੰਚ ਵੱਡੇ, ਸਹੀ ਨਿਆਂ ਕਰਿਆ ਕਰੋ ਐਵੇਂ।
ਸਹੀ
ਕਰਨਾ ਹੀ ਪੈਂਦਾ ਫਿਰ।
ਉਹ ਬਹਿ ਗਿਆ।
ਜਦੋਂ ਉਹਦੇ ਕਣਕ ਦਾ ਜੜੀ ਜਾਂਦਾ।
ਆ ਮੇਰੇ ਬੱਬਰ ਸ਼ੇਰ ਬਣਦਾ ਯਾਰ, ਜਦੋਂ ਮਰਜ਼ੀ ਦੇਖ ਲਈ, ਬੜਾ ਮੁੱਛਾਂ ਜੀਆਂ ਨੂੰ ਤਾਂ ਨਾ ਦਿਆ ਕਰ।
ਆ ਜਾ ਯਾਰ।
ਉਹ ਮੁੱਛਾਂ ਯਾਰ ਉਹਦੀਆਂ ਆਪਦੀਆਂ।
ਲੈ ਵੀ ਸਰਪੰਚਾ, ਗੱਲ ਸੁਣ ਲਾ, ਜਾਂ ਤਾਂ ਅੱਜ ਨਿਬੇੜ ਦੇ ਤੇ ਜੇ ਨਹੀਂ ਨਿਬੇੜਦਾ ਸਾਡੀ ਟੱਕਰ ਕੇ ਤਾਂ ਹੋਈ ਜਾਣੀ, ਫਿਰ ਤਾਂ ਬੰਦੇ ਮਰਨਗੇ।
ਉਹ ਹੁਣੇ ਹੀ ਹੈਗਾ ਯਾਰ, ਤੂੰ ਕਿੱਥੋਂ ਦਾ ਬੰਦਾ?
ਉਹ ਤੂੰ ਆ ਦੋ ਬੰਦਿਆਂ ਦੀ ਸਹਿ ਤੇ ਬੋਲਦਾ ਤੂੰ, ਇਹਨਾਂ ਦੋ ਦੀ ਸਹਿ ਤੇ।
ਨਹੀਂ ਯਾਰ, ਆਪਾਂ ਕਿਸੇ
ਇਹਨਾਂ ਦੋ ਦੀ ਸਹਿ ਤੇ ਬੋਲਦਾ ਤੂੰ।
ਬਹਿ ਕੇ ਗੱਲ ਕਰ, ਬਹਿ ਕੇ।
ਬੜਾ ਸਿਆਣਾ ਬੰਦਾ।
ਤੇਰਾ ਕੁਝ ਬੋਲਦਾ ਆ ਬਲਿਆਰ ਇਹ।
ਹਾਂ, ਸਾਂਝੀ ਗੱਲ।
ਪੰਚਾਇਤ ਨਹੀਂ ਐ ਬੋਲੀਦਾ।
ਐ ਨੀ।
ਉਹ ਜਦੋਂ ਹੁਣ ਜਦੋਂ ਆ ਸਰਪੰਚ ਜਦੋਂ ਤੁਸੀਂ ਇਹ ਆ ਵੀ ਗੱਲ ਤਾਂ ਇਹ ਵੀ ਜਦੋਂ
ਛੋਟੀ ਬੋਲੀ ਦਾ ਹੁੰਦਾ।
ਇਹਨਾਂ ਨੇ ਸਾਈਨ ਕਰਾ ਤੋ ਆਪਾਂ ਕਰਾ।
ਸਾਈਨ ਕਰਾਉਣੇ ਬੜੇ ਫਿਰ ਦੇਣਾ ਬੜਾ।
ਯਾਰ ਆਫਰਿਆ ਵਾਲਾ ਛੇ ਮੈਂ ਐਵੇਂ ਮੂਲ ਗਿਆ, ਕਦੇ ਕੁਲ ਸਿਰ ਲਾ ਦਿੰਦਾ।
ਪੱਟ ਲਿਆ ਤੇਰਾ।
ਤੂੰ ਨਾ ਪੱਟ।
ਨਾ ਕਦੇ ਪੱਟ ਗਿਆ, ਐਵੇਂ ਕਹਿੰਦਾ।
ਮੂਲੀਆਂ ਮਿਲ ਤੂੰ
ਐਵੇਂ ਕਹਿੰਦਾ।
ਯਾਰ ਦੋ
ਵੀ ਲੱਗਦਾ ਮੇਰਾ।
ਉਹ ਤੂੰ ਤਾਂ ਲਾਉਂਦਾ ਹੈ ਸਰਪੰਚ ਸਾਹਿਬ, ਤੈਨੂੰ ਕੀ ਪਤਾ?
ਲਾਉਂਦਾ ਤੂੰ ਤਾਂ ਰੇੜੀ ਸਿੱਟੀ ਉਹਨੇ ਦੋ ਵਾਰਾਂ ਰੇੜੀ ਸਿੱਟੀ ਮੇਰੇ ਬਾਣ ਚ।
ਜਾਣ ਕੇ ਸਿਰ ਤੇ
ਰੇੜੀ ਕਰਦਾ ਹੈ।
ਉਹ ਤੁਸੀਂ
ਇਹਦਾ ਉੱਥੇ ਇਹਦਾ ਉੱਥੇ ਬਾਈ ਦਾ ਖੜਾ ਸੀ ਨਾ, ਪਰੇ ਕਰਨਾ ਪੈਂਦਾ।
ਮੇਰਾ ਯਾਰ ਸਾਈਕਲ ਖੜਾ ਸੀ ਭਲਾ ਬਾਈ ਹਾਂ, ਖੜਾ ਸੀ।
ਖੜਾ ਸੀ ਤੇਰਾ ਰੇਲਾ। ਉਹ ਯਾਰ ਰੁਪਏ ਦਾ ਸਾਈਕਲ ਆ ਇਹ।
ਬੰਦਾ ਯਾਰ ਅਗਲਾ ਕਹਿੰਦਾ ਵੀ ਸਾਈਕਲ ਬਾਈ
ਇਹ ਰੇੜੀ ਪਰਖਦਾ ਮੇਰੀ, ਫਲਾਨਾ ਪਰਖਦਾ।
ਵਿੱਚ ਦੀ ਲੰਘਾਤੀ ਕਣਕ।
ਲੰਘਾ ਦੇ ਯਾਰ, ਤੂੰ ਰੋਕ ਨਹੀਂ ਸਕਦਾ ਹੁਣ।
ਸਕਦਾ ਨਹੀਂ ਲੋਕ, ਮੈਂ ਤੇਰੀ ਲਾ
ਸਾਈਕਲ ਚੱਕ ਕੇ ਪਾਸੇ ਕਰ ਦੇਈਦਾ ਹੁੰਦਾ, ਕੋਈ ਨਾ।
ਲੜ ਪੈ ਗਏ ਯਾਰ, ਕੋਈ ਉਹ ਫੇਰ ਗਏ, ਸਾਡੀਆਂ ਬੱਗਾਂ ਪੈਂਦੀਆਂ, ਕੋਈ ਨਹੀਂ।
ਇਹਦੇ ਮੁੰਡੇ ਕੁੱਟਣਗੇ ਤੈਨੂੰ। ਉਹ ਉੱਥੇ ਤੂੰ ਕੱਲਾ ਹੁੰਦਾ ਹੈ।
ਫਿਰ ਸਾਡਾ ਮਹਿਤਾ ਚੌਕ ਤੇ ਤਾਂ ਬੁੱਤ ਤੇ ਨਹੀਂ ਬਣਾਉਣ ਲੱਗੇ, ਕੋਈ ਨਹੀਂ ਲੜ ਪਾਂਗੇ।
ਬਹਿ ਜਾਓ, ਬਹਿ ਜਾਓ, ਬਹਿ ਕੇ ਗੱਲ ਕਰੋ।
ਬਹਿ ਕੇ ਕਰ ਲੈ।
ਹੁਣ ਮੈਂ ਬੋਲਦਾ, ਹੁਣ ਮੈਂ ਤੁਹਾਡੇ ਆਖੇ ਲੱਗ ਕੇ ਮੈਂ ਬੋਲਦਾ ਨਹੀਂਗਾ ਤੇ ਬੜਾ ਬੋਲੀ ਜਾਂਦਾ।
ਤੁਸੀਂ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬੋਲੀ ਜਾਂਦਾ।
ਬਹਿ ਜਾਓ।
ਬਹਿ ਜਾ, ਬਹਿ ਜਾ, ਬਹਿ
ਇਸ ਵੇਲੇ ਦਾ ਹੀ ਸਿਰ ਚੜਾਇਆ ਮੈਂ ਸਾਰਾ, ਹੋਰ ਨਹੀਂ ਗੱਲ ਬਸ ਤੇਰੇ ਚ ਵੀ ਆ।
ਬਹਿ ਜਾ, ਬਹਿ ਜਾ।
ਆ ਹੋਰ ਕੀ ਆ?
ਜੋ ਤੈਨੂੰ ਕਿਹਾ ਤੂੰ ਰੇੜੀ ਕਿਉਂ
ਵੋਟਾਂ ਦੇ ਵੋਟਾਂ ਦੇ ਮਾਰੇ ਬੁੜੇ ਵੀ ਘਰੇੜੇ ਚੱਕ ਲੈਨੇ ਆ। ਹੁਣ ਬੁੜੇ ਆ ਕੇ ਵੱਡੇ ਹਮਦਰਦੀ ਬਣਨ ਵਾਲੇ।
ਤੂੰ ਹੁਣ ਵੱਡਾ ਸਿਆਣਾ ਬਣਿਆ ਹੁੰਦਾ ਤਾਂ ਨੁਕਸਾਨ ਕਰਦਾ।
ਧਿਆਨ ਕਰਤਾ ਉਹਨਾਂ ਦਾ।
ਯਾਰ ਉਹੀ ਤਾਂ ਗੱਲ ਆ, ਮੈਂ ਤਾਂ ਮੈਂ ਚੁੱਪ ਆ ਯਾਰ, ਇਹ ਕੀ ਕਰੀ ਜਾਂਦਾ?
ਉਲਟਾ ਮੂਲੀਆਂ ਵੜਦਾ।
ਮੈਂ ਮੈਂ ਭਲਾ ਕਹਿੰਨੇ ਫੇਰ ਯਾਰ ਕੋਈ ਨਹੀਂ ਵੀ ਸੱਟ ਵਾਰੀ ਇਹਦੇ ਵੱਜ ਗਈ ਤਾਂ ਵੀ ਉਹੀ ਗੱਲ ਆ।
ਤੂੰ ਯਾਰ ਐਵੇਂ ਨਾ ਕਿਹਾ ਕਰ ਦੂਜੇ ਪਿੰਡ ਦਾ ਆ ਗਿਆ, ਇਹ ਨਾ ਕਿਹਾ ਕਰ ਐਵੇਂ।
ਚੱਲ ਆਪਾਂ ਚੱਲ ਮੈਥੋਂ ਵੀ ਨਿਕਲ ਜਾਂਦਾ ਯਾਰ, ਗਰਮੀ ਨਾਲ ਨਿਕਲ ਜਾਂਦਾ।
ਕੋਈ ਨਾ ਆਪਣਾ ਭਰਾ
ਕੋਈ ਨਾ ਮੂਲੀਆਂ ਲੈ ਗਿਆ, ਕੋਈ ਨਾ ਭਾਇਆ।
ਚੱਲ ਵੀ ਚੱਲ ਸਰਪੰਚਾ ਯਾਰ ਤੁਹਾਡੇ ਤੇ ਸਿੱਟੀ ਯਾਰ ਨਿਬੇੜ ਦੇ।
ਬਸ ਠੀਕ ਆ।
ਤੁਸੀਂ ਸਰਪੰਚ ਸਾਹਿਬ ਇਹਨਾਂ ਨੂੰ ਹੁਣ ਨਿਬੇੜੋ ਕੰਮ।
ਮੈਂਬਰ ਸੱਦ ਲਓ।
ਚੱਲ ਨਿਬੇੜ ਦੇ ਯਾਰ, ਚੱਲ।
ਦੋਨਾਂ ਧਿਰਾਂ ਨੂੰ
ਜਿਹੜਾ ਲੈਣਾ ਸਾਡੀ ਗਰਮੈਸ਼ ਨਹੀਂ ਨਿਕਲਣੀ ਫਿਰ।
ਉਹ ਨਹੀਂ ਰਹਿਣ ਦੇ।
ਐ ਤਾਂ
ਤੂੰ ਕੱਢ ਲਈ, ਕੱਢ ਲਈ ਕਿਤੇ, ਕੱਢ ਲਈ।
ਉਹ ਤੁਹਾਡਾ ਘੋਲ ਰਖਾ ਦਿਆਂਗੇ ਯਾਰ, ਹੋਰ ਦੱਸ ਘੋਲ ਲਿਓ।
ਜਾਂ ਤਾਂ ਫਿਰ ਇਹਨਾਂ ਨੂੰ ਕਰਦੇ ਪਾਸੇ, ਫਿਰ ਦੇਖਣ ਦਾ ਜਾਂ ਦੇਖ ਲੈ।
ਨਹੀਂ ਨਹੀਂ ਨਹੀਂ।
ਹੁਣ ਹੀ ਦੇਖ ਲੈ।
ਦੇਖ ਲੈ ਇਹਨਾਂ ਦੇ ਸਿਰ ਤੇ ਤੰਗੜ ਦਾ।
ਡੇਢ ਰਸਾਈ ਵਾਲਾ ਗੁੱਜਰ।
ਆ ਬੰਦੇ ਫਿਰਦੇ ਤੇਰੇ ਛਡਾਉਣ ਵਾਲੇ, ਗੱਲ ਕਰ ਇਹਨਾਂ ਦੇ ਸਿਰ ਤੇ ਸਿੰਗਣ ਦਾ ਤੂੰ।
ਜੇ ਤੇਰਾ ਸੱਟ ਜੇ
ਬਾਕੀ ਕਹਿੰਦੇ ਮੈਂ ਕੀ ਚਾਹੁੰਦਾ?
ਬਾਡੀ ਉਹਦਾ ਕਿਤੇ ਉਹਦੇ
ਚਾਰ ਚਾਰ ਮੂਲੀਆਂ ਪੱਟੀਆਂ, ਫੇਰ ਕੀ ਹੋ ਗਿਆ?
ਹਾਂ ਗੱਲਾਂ ਸਾਰਿਆਂ ਨੂੰ ਘਕਾ ਦੂੰ ਜਦੋਂ ਏਦਾਂ ਹੋ ਗਿਆ। ਤੂੰ ਨਾ ਜਾਣ ਲਈ ਮੈਨੂੰ।
ਇਹ ਦੋ ਬੈਠੇ ਆ ਮੱਲੇ ਵਾਲੇ ਦੇ ਆਏ।
ਬਈ ਹੁਣ ਅਸੀਂ ਨਹੀਂ ਕੁਛ ਕਹਿ
ਇੱਕ ਨਹੀਂ ਮਾਂ ਨੇ ਦੋ ਹੋ ਗਏ।
ਇਹ ਦੋ ਹੋ ਗਏ ਆ, ਆਹੀ ਬੁੜਕਦਾ ਉਹਦੇ
ਮੈਂ ਤਾਂ ਗੇਜਾ, ਮੈਂ ਤੁਹਾਡੇ ਮੂੰਹ ਨੂੰ ਚੋਪਾ ਦੇ ਲਾ, ਹਜੇ ਵੀ ਨਹੀਂ ਹਟਦਾ।
ਹੁਣ ਅਸੀਂ ਤਾਂ
ਜਿਹੜੇ ਹੱਥ ਜੁੜ ਕੇ ਨਾ ਸਾਰੇ ਬਾਲ ਨਿਕਲ ਜਾਣਗੇ ਤੇਰੇ।
ਨਿਕਲ ਜਾਣਗੇ ਬਾਲ, ਕੱਢ ਦੂੰ ਕੋਈ ਨਹੀਂ ਕਿਤੇ।
ਹਾਂ ਕੱਢ, ਤੂੰ ਕੱਢਿਆ ਕਿ ਮੈਂ ਕੱਢੂੰਗਾ?
ਇਹ ਬਾਬੇ ਦੀ ਸ਼ਹਿ ਤੇ ਬੋਲਦਾ।
ਇਹ ਬਾਬਾ ਹੀ ਹੈ ਤੇ ਬੋਲ ਚੱਲਦਾ।
ਬੋਲਦਾ ਉਹਦੀ ਸਹਿ ਤੇ।
ਦੋ ਇਹਦੇ ਬੰਦੇ ਆ
ਬੰਦਾ ਕਰਕੇ ਕਰਦਾ।
ਗਿਆਰਾਂ ਹੋ ਗਏ।
ਦੋ ਆ ਬਾਡੀ
ਮੇਰੇ ਕੋਲ ਦੀ ਨਾ ਮਨੀ ਵੀ ਪਾ ਦੇਣਾ।
ਬਈ ਅਸੀਂ ਕਿਸੇ ਦੇ ਬਾਰੇ ਅਸੀਂ ਤਾਂ ਨਿਬੇੜ
ਅੱਜ ਤਾਂ ਸਾਂਝੇ ਬੰਦੇ ਆ।
ਹੱਥ ਹੱਥ ਸਰਪੰਚ ਪਾਣ ਦਿੰਦੇ ਨੂੰ ਸਾਰੀ।
ਸਾਡਾ ਤਾਂ ਦੇਖਿਆ ਸਾਡਾ ਤਾਂ ਦੇਖਿਆ ਲੜਾਈ ਦੇ ਵਿੱਚ ਮੁੜ ਕੇ ਮਤਲਬ ਜ਼ਮਾਨਤ ਕਰਾਉਣ ਨਹੀਂ ਕੋਈ ਜਾਂਦਾ।
ਨਹੀਂ ਜਾਂਦਾ, ਨਹੀਂ ਜਾਂਦਾ।
ਇਹਦਾ ਟਿੰਗਰ ਦਾ ਫਿਰਦਾ।
ਓਏ ਇਹਨੂੰ ਪਤਾ ਨਹੀਂ ਹਜੇ।
ਇਹਨੂੰ ਹਲੇ ਇਹਨਾਂ ਗੱਲਾਂ ਦਾ ਪਤਾ ਨਹੀਂ।
ਆ ਕੋਈ ਨਹੀਂ, ਜ਼ਮਾਨਤਾਂ ਹੋ ਜਾਣੀਆਂ, ਹੋ ਜਾਣੀਆਂ।
ਸਰਪੰਚ ਅਸੀਂ ਮੂੰਹ ਤੇ ਗੱਲ ਕਹਿੰਦੇ, ਤੂੰ ਵੀ
ਬੰਦਿਆਂ ਦੀਆਂ ਹੁੰਦੀਆਂ ਵਾਧਾ ਦਿੰਦੇ ਨਹੀਂ ਜ਼ਮਾਨਤਾਂ ਹੁੰਦੀਆਂ।
ਆਹੋ।
ਉਹ ਕਹਿੰਦਾ ਮੇਰੀ ਨਹੀਂ ਗੱਲ।
ਨਿਬੇੜਨ ਵਾਲੀ ਗੱਲ ਕਰਿਆ ਕਰ ਤੂੰ, ਇੱਕ ਪਾਸੇ ਦੀ ਕਰ।
ਸਰਪੰਚ ਇੱਕ ਪਾਸੇ ਜਾਂਦਾ।
ਇੱਕ ਪਾਸੇ ਨਹੀਂ।
ਉਹ ਇੱਕ ਪਾਸੇ ਇੱਕ ਇੱਕ ਨੂੰ ਟਿਕਾਉਣਾ ਹੀ ਹੁੰਦਾ ਹੈ।
ਨਹੀਂ, ਦੋਨੇ ਪਾਸੇ।
ਦੋਨਾਂ ਨੂੰ।
ਤੇਰੇ ਹੱਥ ਕਰ।
ਉਹਦਾ ਮੰਨਦਾ ਹੀ ਨਹੀਂ ਗਾ। ਉਹਨਾਂ ਨੇ ਮੂਲੀਆਂ ਵੱਡੇ ਕਹਿੰਦਾ ਮੈਂ ਪੱਟ ਕੇ ਹੀ ਨਹੀਂ ਲੈ।
ਉਹ ਛੱਟੇ ਨਹੀਂ ਜਿਹੜਾ ਫਿਰ
ਚੱਲ ਯਾਰ ਪਟ- ਨਾ ਪਟਵਾਰੀ ਸਾਹਿਬ ਬੈਠਾ ਯਾਰ, ਪਟਵਾਰੀ ਯਾਰ ਤੁ- ਤੁ- ਤੁਸੀਂ ਨਿਬੇੜੋ ਯਾਰ ਦੋਨੇ ਨਿਬੇੜ, ਜਿਵੇਂ ਨਿਬੜਦਾ ਨਿਬੇੜੋ।
ਚੱਲ ਬਈ ਮੈਂ
ਜੇ ਲੜ ਪਏ ਸ- ਪਏ ਬਾਹਲੇ ਲੱਗ ਜਾਣੇ ਆ।
ਅਰੇ ਮੈਂ ਹੁਣ ਤੇ ਆ ਰਿਹਾ ਯਾਰ, ਤੂੰ ਖਾਂਦਾ ਕੀ ਆ?
ਹੁਣ ਤੁਸੀਂ ਪਾਓ ਮਿੱਟੀ ਇਸ ਗੱਲ
ਮੈਂ ਕਹਿੰਦਾ ਕਹਿਣਾ ਕੀ ਆ, ਦੇਖ ਯਾਰ ਹਜੇ ਨਹੀਂ ਹਟਦਾ ਲੈ।
ਤੁਸੀਂ ਪਾਓ ਮਿੱਟੀ ਇਸ ਗੱਲ ਤੇ।
ਫੇਰ ਵੀ ਸਾਰਿਆਂ ਨੇ ਕਹਿਣਾ ਤੇ ਮਾਰੀ।
ਹਾਂ, ਨਹੀਂ ਮੰਨਦਾ ਗਾ।
ਭੱਜਿਆ ਇੱਧਰ ਹੀ ਜਾਂਦਾ ਹੈਗਾ।
ਸਰਪੰਚ ਆਪਣੇ ਕੋਲੇ, ਪਟਵਾਰੀ ਆਪਣੇ ਕੋਲੇ,
ਆਹ ਸਾਰੇ ਬੈਠੇ ਆ।
ਤੁਸੀਂ ਗ- ਗੱਲ ਸੁਣੋ ਸਰਪੰਚ ਸਾਹਿਬ, ਹੁਣ ਤੁਸੀਂ ਤੁਸੀਂ ਦੇਖੋ, ਹੁਣ ਤੁਸੀਂ ਪਾਓ ਮਿੱਟੀ, ਉਹ ਠੰਡੇ ਤੇ ਤੁਸੀਂ ਨਾ ਬਸ ਅੱਜ ਤੋਂ ਇੱਥੇ ਐ ਕਰੋ, ਵਾਅਦਾ ਕਰੋ ਵੀ ਹੁਣ ਅਸੀਂ ਇਹੋ ਜਿਹਾ ਕੁਛ ਇੱਕ ਦੂਜੇ
ਠੀਕ ਆ, ਨਹੀਂ ਚੱਲਣਾ।
ਇਕੱਠੇ ਭਰਾ ਭਰਾ ਬਣ ਕੇ
ਨੂੰ ਨਹੀਂ
ਲੜਨਾ।
ਹਾਂ ਵੀ ਇੱਕ ਦੂਜੇ ਨੂੰ ਕੁਛ ਨਹੀਂ ਕਹਿੰਦੇ।
ਤੇ ਆਪਾਂ ਇਹਨਾਂ ਨੂੰ ਲਾਓ ਜੁਰਮਾਨਾ ਅ, ਗੁਰਦੁਆਰੇ ਬੰਨੀ।
ਇਹ ਬਿਨਾਂ ਖੰਗ ਤੋਂ ਖੰਗਦਾ ਜਦੋਂ ਮੈਂ ਲੰਘਦਾ।
ਯਾਰ ਖਾਦਾ ਮੈਂ ਕੁਛ ਨਹੀਂ ਕਹਿੰਦਾ ਯਾਰ
ਬਸ ਰਹਿਣ ਦਿਓ।
ਇਹ ਨਹੀਂ ਉਹ ਨਹੀਂ ਕਰਦਾ।
ਇਹਨੂੰ ਮੈਂ।
ਕੀ ਆ ਖੰਗ?
ਚੱਲ ਇੱਕ ਮਿੰਟ ਯਾਰ, ਚੱਲ ਸਰਪੰਚਾ ਤੂੰ ਕਰਤੀ ਨਾ ਗੱਲ, ਆਪਾਂ ਜਾ ਇੱਥੇ ਪਾ ਦਿੰਦੇ ਆ ਮਿੱਟੀ।
ਬੁੜਿਆਂ ਨੂੰ
ਤੇ ਗੱਲ ਤਾਂ ਵੀ ਜਾਂ ਮੇਰੇ ਬਾਂਝ ਦੀ ਰੇੜੀ ਨਾਲ ਨਾ ਵੀ ਮੇਰਾ ਇਹਦੇ ਨਾਲ ਕੋਈ ਰੌਲਾ ਨਹੀਂ।
ਹਾਂ।
ਤੇ ਚੱਲ ਠੀਕ ਆ, ਜਿਹੜਾ ਸਾਈਕਲ ਮੇਰਾ ਕਸੂਰ ਸੀ, ਸਾਈਕਲ ਸੀ ਖੜਾ।
ਚਲੋ ਕੋਈ ਨੀ, ਹਾਂ।
ਚੱਲ ਇਹ ਕਹਿ ਦਿੰਦਾ ਬਾਈ ਸਾਈਕਲ ਪਾਸੇਗਾ, ਆਪਾਂ ਕਰ ਲੈਂਦੇ। ਕਿੱਡੀ ਕੀ ਗੱਲ ਸੀ?
ਤਾਂ ਕੁਛ ਵੀ ਨਹੀਂ ਸੀ।
ਆਪ ਵੀ ਪਾਸੇ ਕਰ ਦਿੰਦਾ।
ਗੱਲ ਤਾਂ ਇੰਨੀ ਗੱਲ ਪਿੱਛੇ ਗੱਲ ਤਾਂ ਵੀ ਮੂਲੀਆਂ ਹੁਣ ਮੇਰੇ ਪਾ ਤਾਂ ਇਹੀ ਪੱਟਦਾ ਜਦੋਂ ਮੂਲੀਆਂ ਮੇਰੀਆਂ ਪੱਟੀਆਂ ਗਈਆਂ ਤੋਂ।
ਐਵੇਂ ਗੱਲ ਵਧਾ ਐਵੇਂ ਗੱਲ ਵਧਾ ਲਈ।
ਹਾਂ।
ਤੂੰ ਨਹੀਂ ਪਤਾ ਰੋਕਦਾ ਤਾਂ ਮੈਂ ਤਾਂ ਕਹੋਗਾ ਤੇ ਰੋਕਦਾ ਹੁਣ ਅਗਲੇ ਨਹੀਂ ਪਤਾ ਲੰਘਣੇ ਤੋਂ ਪਈ ਆ, ਸਾਂਝੀ ਆ ਉਹ।
ਪਈ
ਕਿੱਦਾਂ ਮਾਰਦਾ ਫਿਰਦਾ।
ਸਰਪੰਚ ਸਾਹਿਬ ਦੱਸੋ ਇਹਨਾਂ ਨੂੰ ਕੀ ਜੁਰਮਾਨਾ ਲੱਗੀ?
ਰਵਾਨਾ ਹੁਣ ਆਪਾਂ ਕਿਹੜਾ ਗਾ ਦਾਰੂ ਦੂਰੂ ਪੀਂਦੇ ਆ?
ਆ ਲੱਡੂ ਲੁੱਡੂ ਦਾ ਲਾ ਲਓ। ਬਰਫੀ ਦਾ ਬਰਫੀ ਦਾ ਡੱਬਾ ਲਾ ਦਿਓ ਜਾਂ ਲੱਡੂ।
ਲੱਡੂਆ ਲੁੱਡੂਆ ਲਾ ਦਿਓ ਕੋਈ ਦੋ ਡੱਬੇ।
ਦੋਨੇ ਜਾਣੇ ਲਿਆਇਓ ਇੱਕ ਇੱਕ।
ਉਹ ਡੱਬਾ ਲੈਣਾ।
ਨਿਬੜ ਜੂ।
ਠੀਕ ਹੈ ਜੀ।
ਦਾਰੂ ਤਾਂ ਲਾ ਦਿਓ, ਪੀ ਤਾਂ ਅਸੀਂ ਲਵਾਂਗੇ ਪਰ
ਨਹੀਂ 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 ਨਹੀਂ, ਨਹੀਂ, ਉਹ ਨਹੀਂ ਕੰਮ ਕਰਨਾ।
ਸਾਨੂੰ ਕੀ ਫਾਇਦਾ ਹੋਇਆ? ਤੁਸੀਂ ਲਿਆ ਕੇ ਤੁਸੀਂ ਪੀ ਲੈਣੀ ਆ।
ਹਾਂ।
ਸਾਨੂੰ ਲੱਡੂ ਤਾਂ ਆ
ਹੁਣ ਤੁਸੀਂ ਕੱਲ ਨੂੰ ਜਦੋਂ ਆਉਣਾ ਨਾ, ਇੱਕ ਇੱਕ ਡੱਬਾ ਲੱਡੂਆਂ ਦਾ ਲੈ ਕੇ ਆਉਣਾ।
ਚੱਲ ਠੀਕ ਆ, ਲੱਡੂ ਲਿਆ ਦੇ।
ਠੀਕ ਆ ਨਾ?
ਹੁਣ ਪੁੱਛ ਲਓ ਵੀ ਰੇੜੀ ਨਹੀਂ ਲਗਾਉਂਦਾ।
ਹਾਂ, ਠੀਕ ਆ ਜੀ।
ਹੁਣ ਨਹੀਂ ਲਾਣੀ ਆਈ ਮੁੜ ਕੇ।
ਥੱਲੇ ਨਾ ਸਿੱਟੀ ਅ, ਕਣਕ ਚ ਨਾ ਲਾਈ।
ਹੱਥ ਦੇ ਪੀ ਕੇ ਦੱਸੇਗਾ। ਦੇਖ ਲੈ ਲੈ, ਹਜੇ ਵੀ ਨਹੀਂ ਹਟਦਾ ਗਾ ਇਹ।
ਚੱਲ ਕੋਈ ਨਹੀਂ ਯਾਰ।
ਠੀਕ ਹੈ।
ਬਸ ਠੀਕ ਆ, ਠੀਕ ਆ, ਬਸ ਠੀਕ ਆ ਯਾਰ, ਲੱਡੂਆਂ ਦਾ ਡੱਬਾ ਸਵੇਰੇ ਲਿਆਵਾਂਗੇ।
ਲਿਆਵਾਂਗੇ ਵੀ।
ਠੀਕ।
ਹਾਂ, ਛੱਡੋ ਜਕਾਰਾ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਜਿੰਦਾਬਾਦ, ਹੋ ਗਿਆ ਫੈਸਲਾ।
ਹਰੇਕ ਤੋਂ ਨਹੀਂ ਬਣਦੀ।
ਹੈਂ?